ਸ਼੍ਰੀ ਰਾਮ ਐਵੀਨਿਊ, ਅਠਾਸੀ ਫੁੱਟ ਰੋਡ, ਗਲੀ ਨੰਬਰ ਚਾਰ, ਸ਼੍ਰੀ ਰਾਮ ਐਵੀਨਿਊ ਵਿਖੇ ਸਥਿਤ ਨਿਵਾਸੀਆਂ ਵੱਲੋਂ ਇੱਕ ਮਹੱਤਵਪੂਰਨ ਮੀਟਿੰਗ ਕੀਤੀ ਗਈ। ਨਗਰ ਸੁਧਾਰ ਟਰਸਟ ਦੇ ਚੇਅਰਮੈਨ ਕਰਮਜੀਤ ਸਿੰਘ ਰਿੰਟੂ ਵਿਸ਼ੇਸ਼ ਮਹਿਮਾਨ ਵਜੋਂ ਪਹੁੰਚੇ। ਮੀਟਿੰਗ ਵਿੱਚ ਨਿਵਾਸੀਆਂ ਨੂੰ ਦਰਪੇਸ਼ ਸਮੱਸਿਆਵਾਂ ਤੇ ਚਰਚਾ ਕੀਤੀ ਗਈ। ਕਰਮਜੀਤ ਸਿੰਘ ਰਿੰਟੂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਸਮਾਜ ਦੇ ਸਾਰੇ ਵਰਗਾਂ ਨੂੰ ਨਾਲ ਲੈ ਕੇ ਚੱਲ ਰਹੀ ਹੈ ਅਤੇ ਲੋਕਾਂ ਨੂੰ ਹਰ ਸੰਭਵ ਸੇਵਾ ਪ੍ਰਦਾਨ ਕਰਨ ਲਈ ਵਚਨਬੱਧ ਹੈ। ਇਸ ਮੌਕੇ ਤੇ ਬਲਵਿੰਦਰ ਸਿੰਘ ਕਾਲਾ, ਵਿਜੇ ਕੁਮਾਰ ਟੀਟੂ ਮਹਾਜਨ, ਪਲਵਿੰਦਰ ਸਿੰਘ, ਅਸ਼ਵਨੀ ਕੁਮਾਰ, ਸੁਦੇਸ਼ ਸੋਨੀ, ਰਾਜੀਵ ਸ਼ਰਮਾ, ਭੁਪਿੰਦਰ ਸਮੇਤ ਨਿਵਾਸੀ ਮੌਜੂਦ ਸਨ।
ਵੇਖੋ, ਅੱਜ ਇੱਥੇ ਸ਼੍ਰੀ ਰਾਮ ਐਵਨਿਊ ਦੀ ਗਲੀ ਨੰਬਰ ਚਾਰ 'ਚ ਆਏ ਆ। ਇੱਥੇ ਮੇਰੇ ਜਿੰਨੇ ਵੀ ਭੈਣ ਭਰਾ ਨੇ, ਉਹਨਾਂ ਨੇ ਇੱਥੋਂ ਦੀਆਂ ਦੁੱਖ ਤਕਲੀਫਾਂ ਦੱਸੀਆਂ। ਕੋਈ ਸੀਵਰੇਜ ਦੀ ਬਲੋਕੇਜ ਸੀਗੀ, ਕੁਝ ਸਟਰੀਟ ਲਾਈਟ ਥੋੜ੍ਹੀਆਂ ਜਿਹੀਆਂ ਚਾਹੀਦੀਆਂ ਸੀਗੀਆਂ। ਉਹ ਸਾਰੀਆਂ ਚੀਜ਼ਾਂ ਇਹਨਾਂ ਨੂੰ ਮੌਕੇ ਤੇ, ਲਾਈਟਾਂ ਤੇ ਕੱਲ੍ਹ ਮੈਂ ਕਹਿ ਦਿੱਤਾ ਆ ਜਾਣਗੀਆਂ ਔਰ ਇੱਥੇ ਸੁਪਰ ਸੱਕਰ ਲਾ ਕੇ ਸੀਵਰੇਜ ਦੀ ਸਫਾਈ ਵੀ ਕਰਾ ਦਾਂਗੇ। ਕੋਈ ਇੱਕ ਦੋ ਗਲੀਆਂ ਨਵੀਆਂ ਬਣਨ ਵਾਲੀਆਂ, ਉਹ ਬਣਾਵਾਂਗੇ। ਇਸ ਤੋਂ ਪਹਿਲਾਂ ਆਏ ਹਾਂ ਤੇ ਸਭ ਤੋਂ ਵੱਡੀ ਇੱਥੋਂ ਦੀ ਮੰਗ ਸੀ ਅਠਾਸੀ ਫੁੱਟ ਰੋਡ ਬਹੁਤ ਟੁੱਟੀ, ਬੁਰਾ ਹਾਲ ਸੀ। ਉਹ ਸਾਰੀ ਆਹ ਬਣਾ ਦਿੱਤੀ ਔਰ ਬਹੁਤ ਸੋਹਣੀ ਰੋਡ ਬਣ ਗਈ ਹੈ। ਔਰ ਅ, ਇਹੀ ਆਸਾਂ ਜਿਹੜੀਆਂ ਨੇ ਇਹਨਾਂ ਦੀਆਂ ਹੁਣ ਪੂਰੀਆਂ ਹੋ ਰਹੀਆਂ ਨੇ ਮੇਰੇ ਭੈਣ ਭਰਾਵਾਂ ਦੀਆਂ। ਅੱਜ ਵੀ ਇਹਨਾਂ ਨੇ ਸਾਨੂੰ ਜਿਹੜੇ ਕੰਮ ਦੱਸਿਆ, ਇਸੇ ਤਰ੍ਹਾਂ ਜਿੱਦਾਂ ਪਹਿਲਾਂ ਕੰਮ ਚੱਲ ਰਹੇ, ਉਸੇ ਤਰੀਕੇ ਦੇ ਨਾਲ, ਇਸੇ ਸਪੀਡ ਦੇ ਨਾਲ ਉਹ ਵੀ ਸਾਰੇ ਪੂਰੇ ਕਰਾ ਕੇ ਦੇਵਾਂਗੇ। ਮੈਂ ਇਹਨਾਂ ਨੂੰ ਵਾਅਦਾ ਕੀਤਾ ਕਿ ਹਫ਼ਤੇ ਦੇ ਅੰਦਰ ਅੰਦਰ ਇਹਨਾਂ ਦੀਆਂ ਬਾਕੀ ਦੀਆਂ ਗਲੀਆਂ ਵੀ ਬਣਨੀਆਂ ਸ਼ੁਰੂ ਹੋ ਜਾਣਗੀਆਂ। ਅੱਜ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਜਿਹੜੀ ਸਾਨੂੰ ਸਾਡੀ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ, ਅਸੀਂ ਬੜੇ ਵਧੀਆ ਤਰੀਕੇ ਨਾਲ ਨਿਭਾ ਰਹੇ ਹਾਂ ਔਰ ਹਲਕਾ ਉੱਤਰੀ ਦੇ ਵਿੱਚ ਜਿੰਨੇ ਵੀ ਵਿਕਾਸ ਦੇ ਕੰਮ ਸੀ, ਉਹ ਬਹੁਤ ਇੱਕ ਫੁੱਲ ਸਵਿੰਗ ਤੇ ਚੱਲ ਰਹੇ ਨੇ ਔਰ ਕਿਤੇ ਵੀ ਕੋਈ ਕਮੀ ਪੇਸ਼ੀ ਨਹੀਂ ਗੀ। ਔਰ ਅਠਾਸੀ ਫੁੱਟ ਦਾ ਬ- ਕਈ ਸਾਲਾਂ ਤੋਂ ਬਰਸਾਤਾਂ 'ਚ ਟੁੱਟੀ ਸੀ, ਬਹੁਤ ਬੁਰਾ ਹਾਲ ਸੀ ਔਰ ਇੱਥੇ ਬੜੇ ਹਾਦਸੇ ਹੋਣੇ ਸ਼ੁਰੂ ਹੋ ਗਏ ਸੀ ਔਰ ਇਹ ਬਹੁਤ ਮਤਲਬ ਕਿ ਸੱਤ ਵਾਰਡਾਂ ਨੂੰ ਇਹ ਜਿਹੜੀ ਕਨੈਕਟ ਕਰਦੀ ਆ ਰੋਡ ਜਿਹੜਾ ਦਾ ਬੁਰਾ ਹਾਲ ਸੀ। ਇਸ ਨੂੰ ਇਹਨੂੰ ਬਿਲਕੁਲ ਬਣਾ ਦਿੱਤਾ ਵਾ ਤੇ ਬਾਕੀ ਦੇ ਜਿੰਨੇ ਕੰਮ ਨੇ ਉਹ ਹਫ਼ਤੇ ਦੇ ਵਿੱਚ ਵਿੱਚ ਕਰਾਂਗੇ। ਤੁਹਾਡੇ ਮਾਧਿਅਮ ਨਾਲ ਬਾਕੀ ਸ਼ਹਿਰ ਨਿਵਾਸੀਆਂ ਨੂੰ ਵੀ ਇਹੀ ਅਪੀਲ ਕਰਦਾ ਕਿ ਜੋ ਵੀ ਦੁੱਖ ਤਕਲੀਫ, ਜੋ ਵੀ ਮੁਸ਼ਕਲਾਂ ਕਿਤੇ ਹੈਗੀਆਂ ਨੇ, ਉਹ ਸਾਡੇ ਧਿਆਨ 'ਚ ਲਿਆਓ, ਅਸੀਂ ਸਾਰੀਆਂ ਦੀਆਂ ਸਾਰੀਆਂ ਪੂਰੀਆਂ ਕੰਪਲੀਟ ਕਰਕੇ ਦੇਵਾਂਗੇ। ਧੰਨਵਾਦ।